ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਨੂੰ ਲੱਗਿਆ ਵੱਡਾ ਝਟਕਾ। ਇੱਕ ਪਾਸੇ bikram majithia ਵੱਲੋਂ ਵਾਰ-ਵਾਰ ਮੁਹਾਲੀ ਦੀ ਸਥਾਨਕ ਅਦਾਲਤ ਦਾ ਦਰਵਾਜ਼ਾ ਖੜਕਾਇਆ ਗਿਆ ਕਿ ਮੈਨੂੰ ਅੰਤਰਮ ਜ਼ਮਾਨਤ ਦਿੱਤੀ ਜਾਵੇ, ਲੇਕਿਨ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ, ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਜਦੋਂ 40,000 ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਨੂੰ ਲੱਗਿਆ ਪੰਜਾਬ ਹਰਿਆਣਾ ਦੀ ਹਾਈ ਕੋਰਟ ਦੇ ਵਿੱਚੋਂ ਵੱਡਾ ਝਟਕਾ। bikram singh majithia ਦੇ ਵੱਲੋਂ ਮੋਹਾਲੀ ਦੀ ਅਦਾਲਤ ਦੇ ਵਿੱਚ ਬਾਰ-ਬਾਰ ਪਟੀਸ਼ਨਾਂ ਪਾਈਆਂ ਗਈਆਂ, ਉਹਨਾਂ ਦੀ ਜ਼ਮਾਨਤ ਦੀ ਪਟੀਸ਼ਨਾਂ ਰੱਦ ਹੋਈਆਂ। ਹੁਣ bikram singh majithia ਨੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਪਾਈ, ਲੇਕਿਨ ਇਹ ਪਟੀਸ਼ਨ ਵੀ ਰੱਦ ਹੋ ਗਈ ਹੈ ਤੇ bikram singh majithia ਨੂੰ ਬੜਾ ਹੀ ਵੱਡਾ ਝਟਕਾ ਲੱਗਿਆ। ਸੀਐਮ ਪੰਜਾਬ ਨੇ ਪੱਕੇ ਪੈਰਾਂ ਤੇ bikram singh majithia ਨੂੰ ਹੱਥ ਪਾਇਆ। ਇਹ ਸਾਰਾ ਕੀ ਮਾਮਲਾ ਹੈ, ਅਦਾਲਤ ਦੇ ਵਿੱਚ ਕੀ ਗੱਲਾਂ ਹੋਈਆਂ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਨੂੰ ਲੱਗਿਆ ਵੱਡਾ ਝਟਕਾ। ਇੱਕ ਪਾਸੇ bikram majithia ਵੱਲੋਂ ਵਾਰ-ਵਾਰ ਮੁਹਾਲੀ ਦੀ ਸਥਾਨਕ ਅਦਾਲਤ ਦਾ ਦਰਵਾਜ਼ਾ ਖੜਕਾਇਆ ਗਿਆ ਕਿ ਮੈਨੂੰ ਅੰਤਰਮ ਜ਼ਮਾਨਤ ਦਿੱਤੀ ਜਾਵੇ, ਲੇਕਿਨ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ, ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਜਦੋਂ 40,000 ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ, ਤਾਂ ਹੋਸ਼ ਉੱਡ ਗਏ bikram majithia ਦੇ ਕਿ 40,000 ਪੰਨਿਆਂ ਦੇ ਵਿੱਚ ਉਹ ਸਾਰੇ ਖੁਲਾਸੇ ਕਰ ਦਿੱਤੇ ਨੇ ਜਿਹੜੇ ਡਾਕੂਮੈਂਟ, ਦਸਤਾਵੇਜ਼ ਡੂੰਘੀਆਂ ਥਾਵਾਂ ਤੇ ਛੁਪਾ ਕੇ ਰੱਖੇ ਹੋਏ ਸੀ bikram majithia ਅਤੇ bikram majithia ਦੇ ਰਿਸ਼ਤੇਦਾਰਾਂ ਅਤੇ ਇਹਨਾਂ ਦੇ ਯਾਰਾਂ ਮਿੱਤਰਾਂ ਨੇ। ਉਹ ਸਾਰੇ ਕੱਢ ਕੇ ਵਿਜੀਲੈਂਸ ਨੇ ਜਦੋਂ ਮੋਹਾਲੀ ਦੀ ਸਥਾਨਕ ਅਦਾਲਤ ਦੇ ਵਿੱਚ ਜੱਜ ਸਾਹਿਬਾਨਾਂ ਦੇ ਅੱਗੇ ਰੱਖੇ, ਤਾਂ bikram majithia ਦੇ ਵਕੀਲਾਂ ਵੱਲੋਂ ਜਿਹੜਾ ਰੌਲਾ ਪਾਇਆ ਜਾ ਰਿਹਾ ਸੀ ਵੱਡੇ ਪੱਧਰ ਤੇ ਕਿ ਭਾਈ ਨਿਰਦੋਸ਼ ਨੇ, ਬੇਕਸੂਰ ਨੇ, ਕਿਸੇ ਵੀ ਤਰ੍ਹਾਂ ਦੀ ਇਹਨਾਂ ਨੇ ਨਸ਼ਾ ਤਸਕਰੀ ਨਹੀਂ ਕੀਤੀ, ਆਮਦਨ ਨਾਲੋਂ ਵੱਧ ਇਹਨਾਂ ਨੇ ਜਾਇਦਾਦ ਨਹੀਂ ਬਣਾਈ, ਉਹ ਸਾਰੇ ਚੁੱਪ ਹੋ ਗਏ। ਹੁਣ ਦਰਵਾਜ਼ਾ ਖੜਕਾਇਆ ਗਿਆ ਹੈ bikram majithia ਵੱਲੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਪਿਛਲੇ ਦਿਨਾਂ ਦੇ ਵਿੱਚ ਸੰਮਨ ਜਾਰੀ, ਕਾਰਨ ਦੱਸੋ ਨੋਟਿਸ ਜਾਂ ਕਹਿ ਸਕਦੇ ਹਾਂ ਸੰਮਨ ਜਾਰੀ ਕੀਤਾ ਸੀ ਪੰਜਾਬ ਸਰਕਾਰ ਨੂੰ ਕਿ ਆਖਰਕਾਰ 25 ਜੂਨ ਨੂੰ bikram majithia ਨੂੰ ਕਿਹੜੇ ਦੋਸ਼ਾਂ ਵਿੱਚ, ਕਿਹੜੇ ਜੁਰਮ ਦੇ ਵਿੱਚ ਤੇ ਕਿਹੜੀਆਂ ਕਾਨੂੰਨ ਦੀਆਂ ਧਾਰਾਂ ਦੇ ਅਧੀਨ ਗ੍ਰਿਫਤਾਰ ਕੀਤਾ ਗਿਆ।
Bikram Majithia ਨੂੰ, bikram majithia ਨੇ ਜਿਹੜੀ ਚੁਣੌਤੀ ਦਿੱਤੀ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਉਹ ਮਹਿੰਗੀ ਪੈ ਗਈ ਹੈ। ਬਖੂਬੀ ਦੇ ਨਾਲ ਸਾਰੇ ਕਾਰਨ ਦੱਸ ਦਿੱਤੇ ਨੇ ਕਿ 25 ਜੂਨ ਨੂੰ ਕਿ ਕਿਉਂ ਗ੍ਰਿਫਤਾਰ ਕੀਤਾ ਗਿਆ bikram majithia ਨੂੰ। Bikram majithia ਤੇ multiple case, multiple FIRs। Bikram Majithia ਨੇ ਪੰਜਾਬ ਦੀ ਜਵਾਨੀ ਨੂੰ ਖਾਧਾ, ਇਹਨਾਂ ਦੀਆਂ ਗੱਡੀਆਂ ਦੇ ਵਿੱਚ ਚਿੱਟਾ ਵਿਕਿਆ, ਇਹਨਾਂ ਨੇ ਇੰਟਰਨੈਸ਼ਨਲ ਨਸ਼ਾ ਤਸਕਰਾਂ ਨੂੰ ਆਪਣੇ ਘਰ ਦੇ ਵਿੱਚ ਥਾਂ ਦਿੱਤੀ ਅਤੇ ਇਹਨਾਂ ਨੇ ਲੋਕਾਂ ਨੂੰ ਲੁੱਟਿਆ ਵੀ, ਕੁੱਟਿਆ ਵੀ ਅਤੇ ਰਾਜ ਵੀ ਕੀਤਾ ਅਤੇ ਨੌਜਵਾਨਾਂ ਦੀ ਨਸਲਕੁਸ਼ੀ ਕੀਤੀ। ਇਹਨਾਂ ਦੀਆਂ ਗੱਡੀਆਂ ਦੇ ਵਿੱਚ ਇੰਨਾ ਕੁ ਚਿੱਟਾ ਵਿਕਿਆ ਕਿ ਇਹ ਰੱਜ ਕੇ ਬਦਨਾਮ ਹੋਏ। ਇਹ ਖੁਦ ਬੀਬੀ ਜਗੀਰ ਕੌਰ ਨੇ ਵੀ ਕਿਹਾ ਅਤੇ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਾਗੀ ਆਗੂ ਨੇ, ਉਹ ਵਾਰ-ਵਾਰ ਕਹਿੰਦੇ ਨੇ ਕਿ bikram majithia ਨੇ ਚਿੱਟਾ ਵੇਚਿਆ। Bikram majithia ਦੇ ਵਿਰੁੱਧ ਪੂਰਾ ਤਾਮ ਝਾਮ, ਪੂਰੇ ਡਾਕੂਮੈਂਟ, ਦਸਤਾਵੇਜ਼ ਇਕੱਠੇ ਕੀਤੇ ਗਏ। ਸਰਕਾਰੀ ਗਵਾਹੀਆਂ ਤੋਂ ਲੈ ਕੇ ਪ੍ਰਾਈਵੇਟ ਬੰਦਿਆਂ ਦੀਆਂ ਗਵਾਹੀਆਂ ਨੇ ਇੱਕ ਇੱਕ ਕਰਕੇ ਕੋਕੇ ਚਿਣ ਦਿੱਤੇ bikram majithia ਦੇ। ਤਾਂ ਤਾਂ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰ ਸਟੇਜ ਤੇ ਕਹਿੰਦੇ ਨੇ ਕਿ ਦੁਬਾਰਾ ਟ੍ਰਾਇਲ, ਦੁਬਾਰਾ ਰਿਮਾਂਡ, ਦੁਬਾਰਾ ਇਨਵੈਸਟੀਗੇਸ਼ਨ ਸਿੱਟ ਵੱਲੋਂ ਹੋਵੇਗੀ ਅਤੇ ਦੂਸਰੇ ਪਾਸੇ ਜਿਹੜੇ ਆਗੂਆਂ ਨੇ ਪੰਜਾਬ ਨੂੰ ਲੁੱਟਿਆ, ਜਿਨ੍ਹਾਂ ਦੇ ਵੇਚੇ ਹੋਏ ਨਸ਼ੇ ਦੇ ਨਾਲ ਪੰਜਾਬ ਦੇ ਨੌਜਵਾਨ ਮਰ ਗਏ, ਉਹਨਾਂ ਦੀ ਨਸਲਕੁਸ਼ੀ ਕੀਤੀ ਗਈ ਚਿੱਟੇ ਦੇ ਨਾਲ, ਜਿਹੜੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਇਹਨਾਂ ਨੇ ਚੁੰਨੀਆਂ ਜਿਹੜੀਆਂ ਨੇ ਚਿੱਟੀਆਂ ਕਰ ਦਿੱਤੀਆਂ, ਜਿਨ੍ਹਾਂ ਦੇ ਘਰ ਦੇ ਵਿੱਚ ਮੌਤ ਦੇ ਸੱਥਰ ਵਿਛੇ, ਤੇ ਇਹ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਦੀਵਾਲੀਆਂ, ਸਾਡੇ ਘਰ ਦੇ ਵਿੱਚ ਦੀਪਮਾਲਾ ਹੋਵੇਗੀ, ਬਿਲਕੁਲ ਬਰਦਾਸ਼ਤ ਨਹੀਂ। ਬਲਡੋਜ਼ਰ ਵੀ ਚੱਲਣਗੇ, ਪੀਲੇ ਪੰਜੇ ਵੀ ਚਲਾਏ ਜਾਣਗੇ ਅਤੇ ਇਹਨਾਂ ਦੀਆਂ ਜਾਇਦਾਦਾਂ ਨੂੰ ਕੁਰਕ ਵੀ ਕੀਤਾ ਜਾਵੇਗਾ ਅਤੇ ਉਹ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਕੇ ਡਿਵੈਲਪਮੈਂਟ ਦੇ ਕੰਮ ਕਰਵਾਏ ਜਾਣਗੇ। 40,000 ਪੰਨਿਆਂ ਦੀ ਰਿਪੋਰਟ ਨੂੰ ਲੈ ਕੇ ਅੱਜ ਬੜਾ ਬੜਾ ਵੱਡਾ ਫੈਸਲਾ ਆਵੇਗਾ। ਉਸ ਫੈਸਲੇ ਦੇ ਵਿੱਚ bikram majithia ਦੇ ਹੋਸ਼ ਹਵਾਸ ਵੀ ਗੁੰਮ ਹੋਣਗੇ, ਪੈਰਾਂ ਥੱਲੋਂ ਜ਼ਮੀਨ ਵੀ ਨਿਕਲੇਗੀ, ਕਿਉਂਕਿ bikram majithia ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕੀਤਾ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਾਨੂੰ ਕਈਆਂ ਦੇ ਫੋਨ ਆਏ, ਉਹਨਾਂ ਕਿਹਾ ਕਿ ਇਹ ਧਨਾਢ ਨੇ, ਅਮੀਰ ਨੇ, ਇਹ ਸਿਆਸਤ ਦੇ ਵਿੱਚ ਬੜੇ ਉੱਚੇ ਅਹੁਦਿਆਂ ਤੇ ਰਹਿ ਚੁੱਕੇ ਨੇ, ਇਹਨਾਂ ਨੂੰ ਹੱਥ ਨਾ ਪਾਓ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਹੱਥ ਪਾਉਣ ਲਈ, ਇਹਨਾਂ ਨਾਲ ਪੰਗਾ ਲੈਣ ਲਈ ਜਿਗਰਾ ਚਾਹੀਦਾ ਹੈ ਤੇ ਉਹ ਸਾਡੇ ਵਿੱਚ ਜਿਗਰਾ ਹੈ, ਅਸੀਂ ਇੱਕ ਥਾਪੜ ਕੇ ਕਹਿੰਦੇ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਰਨਾ ਕਿ ਭਾਈ ਤੇਰੀਆਂ ਚੀਕਾਂ ਕਢਵਾਵਾਂਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਪੱਟਾਂ ਤੇ ਥਾਪੀਆਂ ਮਾਰਨੀਆਂ, ਮੁੱਛਾਂ ਨੂੰ ਤਾਅ ਦੇਣੇ, ਇੱਕ ਚੋਰੀ, ਦੂਸਰਾ ਸੀਨਾ ਚੋਰੀ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਇਵੇਂ ਤਾਂ ਨਹੀਂ ਕੰਮ ਬਣਨਾ, ਤੁਹਾਨੂੰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ, ਉਹ ਵੀ ਲੰਮਾ ਸਮਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ 14 ਯਾਨੀ ਕਿ ਅੱਜ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚੋਂ ਵੱਡਾ ਫੈਸਲਾ ਆਉਣ ਜਾ ਰਿਹਾ ਹੈ bikram majithia ਦੇ ਵਿਰੁੱਧ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਸਬੂਤਾਂ ਦੇ ਆਧਾਰ ਤੇ, ਅਸੀਂ ਦਲੀਲਾਂ ਅਪੀਲਾਂ ਦੇ ਆਧਾਰ ਤੇ, ਅਸੀਂ ਫੈਕਟ ਯਾਨੀ ਕਿ ਤੱਥਾਂ ਦੇ ਆਧਾਰ ਤੇ ਗੱਲਬਾਤ ਕਰਦੇ ਹਾਂ। ਅਸੀਂ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਤੇ ਅਸੀਂ ਪੱਕੇ ਭਾਂਡੇ ਦੇ ਵਿੱਚ ਪਾਇਆ ਹੈ bikram majithia ਨੂੰ, ਅਸੀਂ ਪੱਕੇ ਪੈਰੀ ਇਸ ਨੂੰ ਗ੍ਰਿਫਤਾਰ ਕੀਤਾ ਹੈ। bikram majithia ਹੋ ਸਕਦਾ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਹੜੀਆਂ 2032-33 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਨੇ, ਓਨਾ ਦੇਰ ਉਹ ਜੇਲ੍ਹ ਦੇ ਵਿੱਚ ਰਹਿਣ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਰਾਹ ਦੇ ਵਿੱਚ ਆਇਆ, ਜਿਸ ਨੇ ਵੀ ਅੰਦਰੋਂ ਅੰਦਰੀ bikram majithia ਦੀ ਸਪੋਰਟ ਕੀਤੀ, ਉਸ ਉੱਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਉਸ ਨੂੰ ਵਿੱਚ ਨਸ਼ਾ ਤਸਕਰੀ ਦੇ ਕੇਸਾਂ ਵਿੱਚ ਇਨਵੋਲਵ ਮੰਨਿਆ ਜਾਵੇਗਾ। ਇਸ ਕਰਕੇ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਨਾ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਟਕਸਾਲੀ ਆਗੂ bikram majithia ਦੀ ਸਪੋਰਟ ਕਰ ਰਹੇ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਸਾਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਤੇ ਮਾਣ ਹੈ, ਵਿਸ਼ਵਾਸ ਹੈ ਕਾਨੂੰਨ ਤੇ ਕਿ ਇਹਨਾਂ ਨੂੰ ਲੰਮੀ ਸਜ਼ਾ ਮਿਲੇਗੀ। ਪੰਜਾਬੀਓ, ਅੱਜ 14 ਨੂੰ, 14 ਅਕਤੂਬਰ ਨੂੰ ਅੱਜ ਪੇਸ਼ੀ ਹੈ। ਚੁਣੌਤੀ ਦਿੱਤੀ ਸੀ bikram majithia ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ, ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ, ਮੈਂ ਆਮਦਨ ਨਾਲੋਂ ਵੱਧ ਜਾਇਦਾਦ ਨਹੀਂ ਬਣਾਈ, ਮੈਂ ਚਿੱਟੇ ਦੇ ਵਪਾਰੀਆਂ ਦੇ ਨਾਲ ਇਨਵੋਲਵ ਨਹੀਂ ਸੀ, ਮੈਂ ਕਿਸੇ ਤਰ੍ਹਾਂ ਦੀ ਨਸ਼ਾ ਤਸਕਰੀ ਨਹੀਂ ਕੀਤੀ ਸੀ। ਲੇਕਿਨ ਉਹ ਸਾਰੇ ਜ਼ੁਲਮ, ਉਹ ਸਾਰੇ ਮਲਟੀਪਲ ਕੇਸ ਲੈ ਕੇ ਅੱਜ ਬਹਿਸ ਹੋਵੇਗੀ ਪੰਜਾਬ ਦੇ ਵਕੀਲਾਂ ਵੱਲੋਂ bikram majithia ਦੇ ਵਿਰੁੱਧ। bikram majithia ਦੇ ਵਿਰੁੱਧ ਵੀ ਡਿਫੈਂਡ ਕਰਨਗੇ, ਇਧਰੋਂ ਆਫੈਂਡ ਕੀਤਾ ਜਾਵੇਗਾ ਤੇ ਕਿਆਸ ਲਗਾਈਆਂ ਜਾ ਰਹੀਆਂ ਨੇ ਵੱਖ-ਵੱਖ ਬੁੱਧੀਜੀਵੀਆਂ ਵੱਲੋਂ ਕਿ bikram majithia ਨੂੰ ਲੰਮਾ ਸਮਾਂ ਸਜ਼ਾ ਹੋਵੇਗੀ। ਧੰਨਵਾਦ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ bikram singh majithia ਨੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਸੀ, ਲੇਕਿਨ ਉਹ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ ਤੇ bikram singh majithia ਦੀ ਕੋਈ ਵੀ ਜ਼ਮਾਨਤ ਜਿਹੜੀ ਹੈ ਮਨਜ਼ੂਰ ਨਹੀਂ ਹੋਈ। ਇਹਦੇ ਤੋਂ ਪਹਿਲੇ ਮੋਹਾਲੀ ਦੀ ਸਥਾਨਕ ਅਦਾਲਤ 'ਚ ਜ਼ਮਾਨਤਾਂ ਲਈ ਦਰਖਾਸਤਾਂ ਦਿੱਤੀਆਂ, ਲੇਕਿਨ ਅਦਾਲਤ ਨੇ ਰੱਦ ਕੀਤੀਆਂ, ਕਿਉਂਕਿ ਵਿਜੀਲੈਂਸ ਡਿਪਾਰਟਮੈਂਟ ਨੇ, ਸੀਐਮ ਪੰਜਾਬ ਨੇ 40,000 ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਹੈ। ਉਹਦੇ 'ਚ bikram singh majithia ਦਾ ਕੱਚਾ ਚਿੱਠਾ ਖੋਲ੍ਹ ਕੇ ਪੇਸ਼ ਕੀਤਾ ਗਿਆ। ਸਾਰੇ ਖੁਲਾਸੇ ਕੀਤੇ ਗਏ ਨੇ ਕਿਵੇਂ ਡਰੱਗ ਡੀਲਰਾਂ ਦੇ ਨਾਲ ਇਹਦਾ ਤਾਲੁਕ ਸੀ, ਇੰਟਰਨੈਸ਼ਨਲ ਡਰੱਗ ਰੈਕੇਟ ਦੇ ਮੈਂਬਰ ਇਹ bikram singh majithia ਦੇ ਨਾਲ ਸਨ ਤੇ bikram singh majithia ਦੀ ਗੱਡੀਆਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਚਿੱਟਾ ਵੇਚਿਆ ਗਿਆ, ਪੰਜਾਬ ਦੇ ਨੌਜਵਾਨਾਂ ਨੂੰ ਚਿੱਟੇ ਨਾਲ ਉਹਨਾਂ ਦੀ ਨਸਲ ਕੁਸ਼ੀ ਕੀਤੀ ਗਈ। ਇਹੀ ਵਜ੍ਹਾ ਹੈ ਕਿ ਅਦਾਲਤ ਜਦੋਂ 40,000 ਪੰਨਿਆਂ ਦੀ ਰਿਪੋਰਟ ਪੜ੍ਹਦੀ ਹੈ ਜਿਹੜੇ ਡਾਕੂਮੈਂਟਸ bikram singh majithia ਨੇ ਛੁਪਾ ਕੇ ਰੱਖੇ ਸਨ, ਉਹ ਵਿਜੀਲੈਂਸ ਪੰਜਾਬ ਪੁਲਿਸ ਨੇ ਕੱਢ ਕੱਢ ਕੇ ਲਿਆਂਦੇ ਨੇ ਤੇ ਰਿਪੋਰਟ ਦੇ ਵਿੱਚ ਲਿਖੇ ਨੇ ਤੇ bikram singh majithia ਦੇ ਹੋਸ਼ ਉੱਡ ਗਏ ਨੇ ਉਹ ਡਾਕੂਮੈਂਟਸ ਵੇਖ ਕੇ। ਤੇ ਕਿਸੇ ਵੀ ਸੂਰਤ bikram singh majithia ਨੂੰ ਜ਼ਮਾਨਤ ਨਹੀਂ ਮਿਲ ਸਕਦੀ, ਕਿਉਂਕਿ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ bikram singh majithia ਨੇ ਚਿੱਟੇ ਦੀ ਤਸਕਰੀ ਕੀਤੀ। ਤੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਜਿਹੜੇ ਆਗੂ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਚੁੱਕੇ ਨੇ, ਉਹਨਾਂ ਨੇ ਵੱਡੇ ਖੁਲਾਸੇ ਕੀਤੇ ਨੇ ਤੇ bikram singh majithia ਦੇ ਖਿਲਾਫ ਗਵਾਹੀਆਂ ਦਿੱਤੀਆਂ ਨੇ ਕਿ ਸੱਤਾ ਤੇ ਪਿੰਦੀ bikram singh majithia ਦੇ ਦੋਸਤ ਸਨ, bikram singh majithia ਦੀ ਗੱਡੀਆਂ 'ਚ ਪੰਜਾਬ ਦੇ ਵਿੱਚ ਨਸ਼ਾ ਵੇਚਦੇ ਸਨ, ਇੰਟਰਨੈਸ਼ਨਲ ਹਥਿਆਰ ਜਿਹੜੇ ਨੇ ਪੂਰੀ ਦੁਨੀਆ 'ਚ ਵੇਚੇ ਜਾਂਦੇ ਸਨ ਤੇ ਉਹਦੇ ਬਦਲੇ ਚਿੱਟਾ ਲਿਆ ਜਾਂਦਾ ਸੀ ਤੇ ਉਹ ਪੰਜਾਬ ਦੇ ਲੋਕਾਂ ਨੂੰ ਵੇਚਿਆ ਜਾਂਦਾ ਸੀ। ਤੇ ਇਹੀ ਵਜ੍ਹਾ ਕਿ ਅਦਾਲਤਾਂ ਦੇ ਵੱਲੋਂ bikram singh majithia ਨੂੰ ਵੱਡਾ ਝਟਕਾ ਲੱਗਿਆ, ਉਹਨਾਂ ਦੀ ਜ਼ਮਾਨਤ ਰੱਦ ਕੀਤੀ ਗਈ ਹੈ ਤੇ bikram singh majithia ਜੇਲ੍ਹ ਦੇ ਵਿੱਚੋਂ ਚੀਕਾਂ ਮਾਰਦੇ ਨੇ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ 'ਚ? ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।